ਘੁਮਾਣ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦ ਬੀਤੇ ਦਿਨੀ ਕਸਬਾ ਘੁਮਾਣ ਦੇ ਬਜ਼ੁਰਗ ਦਾ ਕਤਲ ਕਰਨ ਵਾਲੇ ਦੋ ਲੁਟੇਰੇ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ। ਇਸ ਸੰਬੰਧੀ media ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਹਰੀਸ਼ ਬਹਿਲ ਨੇ ਦੱਸਿਆ ਕਿ ਬੀਤੇ ਦਿਨੀ ਕਸਬਾ ਘੁਮਾਣ ਦੇ ਬਜ਼ੁਰਗ ਸ਼ਾਮ ਸਿੰਘ ਨੂੰ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਨੇ ਜ਼ਖਮੀ ਕਰਕੇ 28,000 ਰੁਪਏ ਖੋਹ ਲਏ ਸਨ। ਜ਼ਖਮੀ ਬਜ਼ੁਰਗ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਥਾਣਾ ਘੁਮਾਣ ਵਿਖੇ ਬਣਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ। ਐਸਐਚਓ ਥਾਣਾ ਘੁਮਾਣ ਗਗਨਦੀਪ ਸਿੰਘ ਢੀਂਡਸਾ ਦੀ ਅਗਵਾਈ ਹੇਠ ਪੁਲਿਸ ਵੱਲੋਂ ਛਾਪੇਮਾਰੀ ਦੌਰਾਨ ਬਜ਼ੁਰਗ ਦੀ ਲੁੱਟ ਖੋਹ ਕਰਕੇ ਕਤਲ ਕਰਨ ਵਾਲੇ ਦੋ ਵਿਅਕਤੀਆਂ ਨੂੰ ਵਾਰਦਾਤ ਕਰਨ ਤੋਂ ਕਰੀਬ 36 ਘੰਟਿਆਂ ਵਿੱਚ ਟਰੇਸ ਕਰਦਿਆਂ ਵਾਰਦਾਤ ਵਿੱਚ ਵਰਤੇ ਮੋਟਰਸਾਈਕਲ ਅਤੇ ਲੁੱਟੀ ਗਈ ਰਾਸ਼ੀ 28,000 ਰੁਪਏ ਸਮੇਤ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਦੀ ਪਛਾਣ ਸਤਨਾਮ ਸਿੰਘ ਉਰਫ ਸੋਨੂ ਵਾਸੀ ਮਾੜੀ ਪੰਨਵਾ ਅਤੇ ਮਲਕੀਤ ਸਿੰਘ ਉਰਫ ਕੀਤੂ ਵਾਸੀ ਧੀਰੋਵਾਲ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਹਾਂ ਲੁਟੇਰਿਆਂ ਵਿਰੁੱਧ ਪਹਿਲਾਂ ਵੀ ਕਈ ਸੰਗੀਨ ਮਾਮਲੇ ਦਰਜ ਹਨ।
ਇਹ ਅੱਜ ਥਾਣਾ ਘੁਮਾਣ ਨੂੰ ਐਸਐਚਓ ਔਰ ਉਹਨਾਂ ਦੀ ਟੀਮ ਵੱਲੋਂ ਕਾਫੀ ਮਿਹਨਤ ਸਦਕਾ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ, ਕਿਉਂਕਿ ਅਸੀਂ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਿਮ ਮੀਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਸੀਗੀ। ਉਹਦੇ ਤਹਿਤ 6/9/2025 ਨੂੰ ਇੱਕ ਬਜ਼ੁਰਗ ਜਿਹੜਾ ਸੀਗਾ, ਉਹ ਇੱਥੇ ਘੁਮਾਣ ਉਹ ਪੈਦਲ ਹੀ ਜਾ ਰਿਹਾ ਸੀ। ਜਦੋਂ ਉਹ ਆਪਣੇ ਘਰ ਨੂੰ ਮੁੜਨ ਲੱਗਾ ਤੇ ਦੋ ਮੋਟਰਸਾਈਕਲ ਪਲਸਰ ਸਵਾਰ ਵਿਅਕਤੀ, ਜਿਨ੍ਹਾਂ ਨੂੰ ਅਸੀਂ ਹੁਣ ਅਰੈਸਟ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਸਤਨਾਮ ਸਿੰਘ ਸੋਨੂ ਹੈ, ਇਹ ਮਾੜੀ ਪੰਨਵਾ ਦਾ ਰਹਿਣ ਵਾਲਾ, ਤੇ ਇੱਕ ਮਲਕੀਤ ਸਿੰਘ ਕਿੱਤੂ ਹੈ, ਜਿਹੜਾ ਕਿ ਇਹ ਹੈਗਾ ਧੀਰੋਵਾਲ ਦਾ ਰਹਿਣ ਵਾਲਾ ਹੈ। ਇਹਨਾਂ ਨੂੰ ਅਸੀਂ ਅਰੈਸਟ ਕੀਤਾ। ਇਹਨਾਂ ਨੇ ਉਹਦੇ ਕੋਲੋਂ, ਬਜ਼ੁਰਗ ਕੋਲੋਂ 28,000 ਰੁਪਏ ਦੀ ਖੋਹ ਕਰ ਲਈ ਸੀਗੀ ਤੇ ਉਹਨੂੰ ਧੱਕਾ ਮਾਰ ਕੇ ਸੁੱਟ ਦਿੱਤਾ ਸੀ, ਜਿਹਦੇ ਉਹਦੇ ਸਿਰ ਦੇ ਵਿੱਚ ਸੱਟ ਲੱਗੀ ਸੀ ਔਰ ਉਹਨੂੰ ਇਮੀਡੀਏਟਲੀ ਹਸਪੀਟਲਾਈਜ਼ ਕੀਤਾ ਗਿਆ ਸੀਗਾ। ਤੇ ਸਵੇਰੇ ਤੜਕੇ ਉਹਦੀ 4 ਵਜੇ, ਕਿਉਂਕਿ ਉਹ ਬਜ਼ੁਰਗ ਦੀ ਉਮਰ ਵੀ 73 ਸਾਲ ਸੀ ਔਰ ਇੱਕ ਸੈਂਸਿਟਿਵ ਪਾਰਟ ਸਿਰ ਹੁੰਦਾ, ਉਹਦੇ ਤੇ ਸੱਟ ਲੱਗ ਗਈ ਸੀ ਉਹਦੇ, ਜਿਹਦੇ ਤਹਿਤ ਉਹਦੀ ਫਿਰ ਉਸੇ ਵੇਲੇ ਡੈਥ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਰਿਪੋਰਟ ਕੀਤਾ ਸੀ, ਫਿਰ ਕੇਸ ਰਜਿਸਟਰਡ ਕਰਕੇ ਤੇ ਐਸਐਚਓ ਔਰ ਇਹਨਾਂ ਦੀ ਟੀਮ ਨੇ ਕਾਫੀ ਮਿਹਨਤ ਕਰਦੇ ਹੋਏ ਟੈਕਨੀਕਲੀ ਔਰ ਉਹਨੂੰ ਇਨਵੈਸਟੀਗੇਸ਼ਨ ਕਰਕੇ ਇਹਨਾਂ ਦੋਨਾਂ ਨੂੰ ਕਾਬੂ ਕੀਤਾ, ਨਾਲ ਇਹਨਾਂ ਦਾ ਮੋਟਰਸਾਈਕਲ ਵੀ ਜਿਹਦੇ ਤੇ ਇਹਨਾਂ ਨੇ ਵਾਰਦਾਤ ਕੀਤੀ ਸੀਗੀ। ਔਰ ਕਿਉਂਕਿ ਇਹ ਦੋਨੇ ਹੀ ਨਸ਼ਾ ਪੀਣ ਦੇ ਬਹੁਤ ਆਦੀ ਹੈਗੇ ਆ ਔਰ ਇਹਨਾਂ ਚੋਂ ਇੱਕ ਜਿਹੜਾ ਮਲਕੀਤ ਸਿੰਘ ਕਿੱਤੂ, ਇਹ ਸਜ਼ਾ ਯਾਫਤਾ, ਪਹਿਲਾਂ ਵੀ ਐਨਡੀਪੀਐਸ ਦੇ ਵਿੱਚ 12 ਸਾਲ ਦੀ ਕੈਦ ਕੱਟ ਕੇ ਆਇਆ, ਔਰ ਜਿਹੜਾ ਸਤਨਾਮ ਸਿੰਘ ਸੋਨੂ ਹੈਗਾ, ਇਹਦੇ ਤੇ ਆਲਰੇਡੀ 4 ਕੇਸ ਰਜਿਸਟਰਡ ਹੈਗੇ ਆ ਐਨਡੀ ਦੇ ਔਰ ਖੋਹਾਂ ਦੇ। ਤੇ ਇਹਨਾਂ ਦੋਨਾਂ ਨੂੰ ਕਾਬੂ ਕਰਕੇ ਫਿਰ ਇਹਨਾਂ ਕੋਲੋਂ ਅਸੀਂ ਉਹ ਮੋਟਰਸਾਈਕਲ ਔਰ ਖੋਹ ਕੀਤੇ ਪੈਸੇ 8000 ਰੁਪਏ ਉਹ ਵੀ ਬਰਾਮਦ ਕਰ ਲਏ ਆ ਤੇ ਇਹਨਾਂ ਦੀ ਅਰੈਸਟ ਪਾ ਲਈ ਹੈ ਤੇ ਅੱਜ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰ ਰਹੇ ਹਾਂ।
ਸਰ, ਇਹਨਾਂ ਦੇ ਜਿਹੜੇ ਮੁਕੱਦਮੇ ਦਰਜ ਨੇ, ਉਹ ਕਿਹੜੇ ਕਿਹੜੇ ਥਾਣੇ 'ਚ ਦਰਜ ਆ ਤੇ ਉਹ ਲੁੱਟ ਖੋਹ ਦੇ ਵੀ ਹੈਗੇ ਨੇ ਹੋਰ ਵੀ?
ਹਾਂਜੀ, ਉਹ ਲੁੱਟ ਖੋਹ ਦੇ ਹੀ ਕੇਸਿਸ ਹੈ ਕੁਝ, ਸ਼੍ਰੀ ਹਰਗੋਬਿੰਦਪੁਰ ਤੇ ਜ਼ਿਆਦਾ ਕੇਸਿਸ ਹੈ ਇਹਨਾਂ ਤੇ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕ੍ਰਿਮੀਨਲ ਆ ਜੀ?
ਕ੍ਰਿਮੀਨਲ ਹੀ ਹੈ, ਜਿਹੜਾ ਸਜ਼ਾ ਯਾਫਤਾ ਵੀ ਹੈਗੇ ਔਰ ਇਹਨਾਂ ਦੇ ਆਲਰੇਡੀ ਕੇਸ ਵੀ ਰਜਿਸਟਰਡ ਹੈ। ਐਨਡੀ ਦਾ ਵੀ ਕੰਮ ਕਰ ਰਹੇ ਆ, ਖੋਹਾਂ ਲੁੱਟਾਂ ਖੋਹਾਂ ਵੀ ਕਰ ਰਹੇ ਆ, ਆਪਣੇ ਨਸ਼ੇ ਦੀ ਪੂਰਤੀ ਕਰ ਰਹੇ ਆ।